ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਬਾਜੇਖਾਨੇ ਦੇ ਰਹਿ ਜਾਂਦਾ। ਵੈਸੇ ਇਹਦੇ ਨੇੜੇ ਦੇ ਪਿੰਡਾਂ ਦੇ ਵਿੱਚ ਨਿੌਰ, ਮਲੂਕਾ, ਕੋਠਾ ਗੁਰੂ ਇਹਦੇ ਆਸ-ਪਾਸ ਦੇ ਪਿੰਡ ਹੈ। ਭਗਤਾ ਭਾਈ ਕਾ ਵੀ ਇੱਥੋਂ ਨੇੜੇ ਹੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਹੁੰਦੇ ਆ ਵਿਕਰੀ ਵਾਲੇ, ਗਾਵਾਂ ਜ਼ਿਆਦਾਤਰ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਸਪੈਸ਼ਲ ਹੈ ਜਿਹੜੇ ਵੀਰ ਜਰਸੀ ਨਸਲ ਨੂੰ ਪਸੰਦ ਕਰਦੇ ਆ ਉਹਨਾਂ ਵਾਸਤੇ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਜਰਸੀ ਵਹਿੜਾਂ ਦਿਖਾਉਣੀਆਂ। ਇੱਕ ਤਾਂ ਬਿਲਕੁਲ ਹੀ ਤਾਜ਼ੀ ਸੂਈ ਵੀ ਜਿਹਨੇ ਬੱਚਾ ਕਾਮਾਕਾਜੀ ਬੁੱਲ ਦਾ ਦਿੱਤਾ ਹੈ, ਤੇ ਇਹ ਤੋਂ ਇਲਾਵਾ ਇੱਕ ਵਹਿੜ ਜਿਹੜੀ ਉਹ ਗੱਭਣ ਖੜੀ ਹੈ, ਉਮਰ ਇਹਦੀ ਛੋਟੀ ਹੈ। ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਦੋਂ ਵੀ ਪਸੰਦ ਆ ਜੇ, ਕਿਤੋਂ ਵੀ ਤੁਸੀਂ ਪਸ਼ੂ ਦੇਖ ਰਹੇ ਹੋ, ਵੀਡੀਓ ਦੇਖ ਰਹੇ ਹੋ, ਤਾਂ ਕੋਲ ਆ ਕੇ ਆਪਦੀਆਂ ਅੱਖਾਂ ਸਾਹਮਣੇ ਦੇਖ ਕੇ ਫੇਰ ਸੌਦੇ ਕਰਿਆ ਕਰੋ। ਆਓ ਮਿਲਦੇ ਹਾਂ ਬਾਈ ਨੂੰ ਤੇ ਕਰਦੇ ਹਾਂ ਗੱਲਬਾਤ ਦੋਸਤੋ ਇਹਨਾਂ ਦੋਵਾਂ ਵਹਿੜਾਂ ਬਾਰੇ। ਘਣੀਏ ਪਿੰਡ ਦੇ ਵਿੱਚੋਂ ਇਹ ਤੁਹਾਨੂੰ ਅੱਜ ਦੀ ਜਿਹੜੀ ਉਹ ਮੈਂ ਵੀਡੀਓ ਦਿਖਾ ਰਿਹਾ। ਗੱਗੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, ਦੋ ਨਗ ਦਿਖਾ ਰਹੇ ਬਾਈ ਸ਼ੁਰੂਆਤ ਕਰਦੇ ਹਾਂ ਸੂਈ ਸਵਾਈ ਵਹਿੜ ਤੋਂ।
ਹਾਂਜੀ ਹਾਂਜੀ ਬਾਈ। ਇਹ ਵੱਛੀ ਬਾਈ ਸੁਬਾਹ ਸੂਈ ਆ, ਜੇਰ ਜੂਰ ਕੰਪਲੀਟ ਆ ਦੀ।
ਠੀਕ ਹੈ।
ਹਾਂਜੀ।
ਸੂਆ ਕਿੰਨਵਾਂ?
ਸੂਆ ਚੌਕ ਦੇ ਦੰਦ ਚੱਕਦੀ ਆ, ਪਹਿਲਾ ਸੂਆ ਵੀਰੇ, ਫਾਰਮ ਦੇ ਵਿੱਚੋਂ ਲਈ ਆ। ਆਪ ਇਹ ਹੈਗੀ ਆ ਕਿਸੇ ਵਰਲਡ ਵਾਈਡ ਦੇ ਸੀਮਨ ਦੀ, ਇਹਦੇ ਜਿਹੜੇ ਕਾਮਾਕਾਜੀ ਦਾ ਲੱਗਿਆ ਸੀਗਾ ਬਾਈ।
ਠੀਕ ਹੈ।
ਲੱਗਿਆ ਸੈਕਸਡ ਸੀ, ਦੇਗੀ ਮੇਲ ਨੂੰ ਜਨਮ ਬਾਈ।
ਬੱਚਾ ਵੱਛਾ ਆ।
ਹਾਂਜੀ ਹਾਂ।
ਸੋ ਦੋਸਤੋ ਵੱਛਾ ਇਹਨੇ ਦਿੱਤਾ ਪਹਿਲੇ ਨੰਬਰ ਤੇ, ਚਾਰ ਦੰਦ, ਪਹਿਲਣ ਵੈੜ।
ਚਵਾਈ ਚਬੂਈ ਦੀ ਬੜੀ ਵਧੀਆ ਬਾਈ, ਮੇਰਾ ਫੋਨ ਅੰਦਰ ਪਿਆ, ਜੇ ਕਿਸੇ ਨੇ ਆਪਣਾ ਸੌਦਾ ਕਰ ਲਿਆ ਬੰਦੇ ਨੇ, ਸਪੈਸ਼ਲ ਆਪਾਂ ਚਵਾਈ ਦੀ ਵੀਡੀਓ ਵੀ ਪਾ ਦਾਂਗੇ।
ਠੀਕ ਹੈ। ਹੁਣ ਇਹਦਾ ਦੁੱਧ ਚੋਇਆ ਜਾਂ ਭਰੇ ਹਵਾਨੇ 'ਚ?
ਚੋਇਆ ਬਾਈ, ਵੀਡੀਓ ਤਾਂ ਕੱਲ ਦਾ ਬਣਾਉਂਦਾ ਸੀਗਾ ਇਰਾਦਾ, ਤੁਸੀਂ ਆਖਿਆ ਵੀ ਚਲੋ ਇੱਧਰ ਆਏ ਆ, ਤਾਂ ਹੀ ਮੈਂ ਚੱਲ ਤਿਆਰ ਕਰਕੇ ਪਾ ਦਈਏ ਵੀਡੀਓ ਬਾਈ।
ਠੀਕ ਹੈ।
ਹਾਂਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ 1,30,000 ਰੁਪਏ ਰੇਟ ਆ ਬਾਈ।
ਖੋਲੀ ਇਹਨੂੰ। ਦੋਸਤੋ ਵਰਲਡ ਵਾਈਡ ਦੇ ਕਿਸੇ ਬੁੱਲ ਦੀ ਇਹ ਆਪ ਤੇ ਕਾਮਾਕਾਜੀ ਦੇ ਵੱਛੇ ਨੂੰ ਜਨਮ ਦਿੱਤਾ ਹੈ। ਢਾਂਚਾ ਇਹਦਾ ਬੜਾ ਚੰਗਾ ਹੈ, ਬਹੁਤ ਸੋਹਣਾ ਸਟਰਕਚਰ ਦੋਸਤੋ। 1,30,000 ਇਹਦਾ ਰੇਟ। ਰੰਗ ਬੜਾ ਚੰਗਾ ਵੈੜ ਦਾ, ਹਵਾਨਾ ਫਿਟਿੰਗ ਵਾਲਾ ਹੈ। ਜਰਸੀ ਦਾ ਸ਼ੌਂਕ ਰੱਖਦੇ ਆ ਤਾਂ ਇੱਕ ਨਗੀਨਾ ਹੀ ਹੈ। ਬਾਕੀ ਕੋਲੋਂ ਆ ਕੇ ਤੁਸੀਂ ਦੇਖ ਲਿਓ, ਪੈਸੇ ਤੁਸੀਂ ਲਾਉਣੇ ਆ।
ਹਾਈਟ
ਹਾਈਟ ਚੰਗੀ ਹੈ ਦੋਸਤੋ, ਲੰਬਾਈ ਚੰਗੀ ਹੈ, ਪੇਟ ਦਾ ਸਾਈਜ਼ ਦੇਖੋ ਤੇ ਕਲਰ ਵੀ ਇਹ ਬੜਾ ਖਾਸ ਹੈ। ਸੋ ਪਹਿਲੇ ਨੰਬਰ ਤੇ ਤੁਸੀਂ ਦੇਖੋ ਜਰਸੀ ਨਸਲ ਦੀ ਇਹ ਵੈੜ, ਇਹ ਗਾਂ ਵਿਕਰੀ ਵਾਸਤੇ।
ਬਾਕੀ ਬਹੁਤ ਭਰਾਵਾਂ ਦੀ ਡਿਮਾਂਡ ਆਉਂਦੀ ਆ ਵੀ ਪੰਜਾਬ ਵਾਲੀ ਜਰਸੀ ਲੈਣੀ ਆ, ਆਪਾਂ ਲੈਨੇ ਜਦੋਂ ਵੀ ਲੈਨੇ ਆ ਬਾਈ, ਵੀ ਲੈਨੇ ਤਾਂ ਚਲੋ ਪੰਜਾਬ ਵਾਲੀਆਂ, ਵੀ ਕਈ ਵਾਰ ਪੈਸੇ ਚੱਕ ਕੇ ਵੀ ਤੁਰੀ ਫਿਰਦਾ ਬਈ, ਇਹੋ ਜਿਹਾ ਜਾਨਵਰ ਮਿਲਦਾ ਨਹੀਂ।
ਹੂੰ ਹੂੰ ਇਹ ਮੌਕੇ ਹੁੰਦੇ ਦੋਸਤੋ, ਕੁਦਰਤੀ ਨਿਕਲਦੇ ਆ ਪਸ਼ੂ।
ਹਾਂਜੀ
ਹਵਾਨਾ ਦੇਖੋ ਕਰਮ ਵਾਲੀ ਦਾ, ਪੂਰਾ ਫਿਟਿੰਗ ਵਾਲਾ ਹਵਾਨਾ ਹੈ।
ਨਾ ਪਤਾ ਇਹ ਖੁੱਲੀ ਆਈ ਕਰਕੇ ਨਾ ਮਾੜੀ ਜਿਹੀ ਖਿੱਚਦੀ ਆ ਬਾਈ, ਤਾਂ ਮੈਂ ਕਿਹਾ ਚੱਲ ਮੂਹਰੀ ਪਾ ਲਈ।
ਠੀਕ ਹੈ।
ਸੋ ਦੋਸਤੋ, ਉਧਰ ਨੂੰ ਇਹ ਥੋੜਾ ਬੱਚੇ ਕੋਲ ਭੱਜ ਕੇ ਜਾਂਦੀ ਹੈ ਤੇ ਆਪਾਂ ਇੱਧਰ ਨੂੰ ਹੀ ਫੇਰ ਤੋਰਦੇ ਹਾਂ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾਉਣੀ ਸੀ, ਉਹ ਤੁਸੀਂ ਵੈਸੇ ਕਰ ਲਈ ਹੈ। ਰੋਕ ਲਾ ਬਾਈ ਇੱਥੇ।
ਸੀਲ ਸਲਾਗ ਐਡੀ ਕਾ ਬਾਈ, ਭਾਵੇਂ ਛੱਡ ਕੇ ਚੋ ਲੇ ਬੰਦਾ।
ਵੈਸੇ ਸੀਲ ਸ਼ਰੀਫ ਹੈ ਦੋਸਤੋ, ਪਰ ਬੱਚੇ ਦੀ ਖਿੱਚ ਹੈਗੀ ਹੈ ਕਿਉਂਕਿ ਬੱਚਾ ਇਹਦਾ ਅੰਦਰ ਖੜਾ, ਉਹ ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਬਾਈ ਨੇ ਕਿਹਾ ਸੀ ਸੈਕਸਡ ਸੀਮਨ ਲੱਗਾ ਸੀ ਤੇ 95% ਕੁ ਰਿਜ਼ਲਟ ਆਉਣਾ ਹੁੰਦਾ, 5% ਸੈਕਸਡ ਸੀਮਨ ਚੋਂ ਕਈ ਵਾਰ ਵੱਛੇ ਆ ਜਾਂਦੇ ਆ। ਵੈਸੇ ਸੀਮਨ ਇਦਾਂ ਦੇ ਲਵਾਉਂਦੇ ਰਿਹਾ ਕਰੋ।
ਬਾਕੀ ਬਾਈ ਜਿਹੜੀ ਗੱਲ ਦੀ ਆਪਾਂ ਨੂੰ ਡਿਟੇਲ ਅੱਗੋਂ ਮਿਲਦੀ ਆ, ਆਪਾਂ ਉਹੀ ਦੱਸਦੇ ਆ, ਆਪਦੇ ਕੋਲੋਂ ਬਣਾ ਕੇ ਕਦੇ ਇਹੋ ਜਿਹੀ ਗੱਲ ਕੀਤੀ ਵੀ ਨਹੀਂ, ਤੁਹਾਨੂੰ ਪਤਾ ਇੰਨਾ ਟਾਈਮ ਵੀਡੀਓ ਬਣਾਉਂਦਿਆਂ ਨੂੰ ਹੋ ਗਿਆ।
ਦੋਸਤੋ, ਹੁਣ ਵੀ ਹਵਾਨਾ ਦੇਖੋ, ਬਾਈ ਧਲਿਆਰਾ ਪਾ ਰਿਹਾ ਕਿਉਂਕਿ ਸ਼ਾਰਟ ਵੀਡੀਓ ਬਣਾਵਾਂਗੇ। ਬੱਚੇ ਨੂੰ ਤਾਜ਼ਾ ਸੂਆ ਪਸ਼ੂ ਥੋੜਾ ਭੱਜ ਕੇ ਆਉਂਦਾ ਹੁੰਦਾ, ਉਹਦੇ ਕਰਕੇ ਅਸੀਂ ਸੋਚਿਆ ਵੀ ਇਹਨੂੰ ਧਲਿਆਰਾ ਪਾ ਕੇ ਠੱਲ ਦਿੰਨੇ, ਉਦੋਂ ਬਾਅਦ 'ਚ ਇਹਦੀ ਸ਼ਾਰਟ ਵੀਡੀਓ ਬਣਾਵਾਂਗੇ। ਚਾਰੇ ਥਣ ਪੂਰੀ ਬਿੱਥੀ ਤੇ ਹੈ, 1,30,000 ਰੇਟ ਹੈ। ਬਰੀਡ ਕੁਆਲਿਟੀ ਚੰਗੀ ਹੈ ਤੇ ਗਾਂ ਦਾ ਥਣ ਹਵਾਨਾ ਚੰਗਾ ਹੈ। ਇਸ ਤੋਂ ਬਾਅਦ 'ਚ ਜਿਹੜੀ ਵਹਿੜ ਦਿਖਾਉਣੀ ਹੈ, ਇਹ ਵੀ ਬੜੀ ਸੋਹਣੀ ਤਿਆਰ ਹੋਊਗੀ ਆਉਣ ਵਾਲੇ ਟਾਈਮ 'ਚ। ਗੱਗੂ ਬਾਈ, ਜਿਹੜੀ 2 ਨੰਬਰ ਤੇ ਵਹਿੜ ਦਿਖਾ,
ਇਹ ਬਾਈ ਭਾਵੇਂ ਖੀਰੀ ਮੰਨ ਲਓ, ਭਾਵੇਂ ਦੋਂਦੀ ਮੰਨ ਲਓ, ਦੁੱਗ ਦੇ ਦੰਦ ਚੱਕੇ ਆ।
ਦੋ ਦੰਦ ਹੀ ਹੋ ਗਈ ਫਿਰ ਹੁਣ ਤਾਂ।
ਹਾਂਜੀ ਹਾਂਜੀ ਬਾਈ।
ਦਿਨ ਕਿੰਨੇ ਲਊਗੀ?
ਦਿਨ ਇਹਦੇ ਬਾਈ ਇੱਕ ਹਫਤਾ ਬਾਕੀ ਹੈ ਹਜੇ ਵੱਛੀ ਦਾ।
ਠੀਕ ਹੈ।
ਸਪੇਸ ਪੂਸ ਬਹੁਤ ਜ਼ਿਆਦਾ ਵਧੀਆ ਵੱਛੀ ਦਾ।
ਅੱਛਾ, ਇਹਦਾ ਅੱਜ ਦਾ ਰੇਟ?
1,05,000 ਰੁਪਏ ਬਾਈ।
ਖੋਲੀ ਨੂੰ। ਦੋਸਤੋ, ਅੱਜ ਦਾ ਰੇਟ 1,05,000। ਦਿਨ ਲੈਂਦੀ ਆ ਸੂਣ ਦੇ ਵਿੱਚ ਹਫਤੇ ਵਾਂਗੂ। ਹਵਾਨਾ ਦੂਜੀ ਵਹਿੜ ਵਾਂਗੂ ਹੀ ਕੱਢੂਗੀ ਤੇ ਬਰੀਡ ਕੁਆਲਿਟੀ ਇਹਦੀ ਵੀ ਦੇਖੋ, ਇਹ ਦੋਂਦ ਵਾਲੇ ਦੰਦ ਚੱਕ ਰਹੀ ਹੈ ਵਹਿੜ, ਦੋਂਦੀ ਵੱਛੀ ਹੈ, ਸੂਆ ਇਹਨੇ ਪਹਿਲਾ ਸੂਣਾ ਹੈ।
ਬਾਕੀ
1,05,000 ਇਹਦਾ ਰੇਟ ਹੈ।
ਜਿੱਦਾਂ ਤਿਆਰ ਹੋ ਗਈ ਕਰਮ ਵਾਲੀ ਤੈਂ ਤੋੜ ਦੂ ਬਾਈ, ਇੰਨੇ ਬਰੀਕ ਲੇਵੇ ਦੀ ਵੱਛੀ ਹੈ।
ਸਹੀ ਹੈ। ਸੋ 2,35,000 ਚ ਜੋੜਾ ਵਹਿੜਾਂ ਦਾ ਹੈ। ਬਾਕੀ ਗੱਲਬਾਤ ਕਰੋਗੇ ਕੁਛ ਇਹਦੇ ਚ ਹੋਊਗਾ ਮਾਨ ਤਾਨ। ਸੋ ਦੇਖੋ ਵਹਿੜਾਂ ਦੋਸਤੋ ਦੋਨੇ ਕੋਲੋਂ ਆ ਕੇ ਦੇਖੋ, ਤੁਹਾਨੂੰ ਪਸੰਦ ਆਉਣਗੀਆਂ। ਹਵਾਨਿਆਂ ਦੀ ਇਹਨਾਂ ਦੀ ਸਟਾਰਟਿੰਗ ਦੇਖੋ ਕਿੱਡੀ ਚੰਗੀ ਹੈ, ਪਿੱਛੋਂ ਹਵਾਨਾ ਦੇਖੋ ਤੁਸੀਂ ਕਰਮ ਵਾਲੀ ਦਾ।
ਬਾਕੀ ਥਣ ਥੁਣ ਹੱਥ ਦੀ ਚਵਾਈ ਵਾਲਾ ਬਾਈ, ਥੋੜੀ ਜਿਹੀ ਸਵੈਲਿੰਗ ਕਰਕੇ ਉਹ ਆ।
ਸੋ ਥੋੜੀ ਥੋੜੀ ਭਲੂਣ ਚੱਕ ਰਹੀ ਹੈ। ਫੇਸ ਦੇਖੋ ਇਹਦਾ, ਕਲਰ ਇਹਦਾ ਵੀ ਦੋਸਤੋ ਜਰਸੀ ਦਾ ਜਿਹੜਾ ਹਮੇਸ਼ਾ ਸਦਾ ਬਹਾਦਰ।
ਬੜੀ ਸੀਲ ਸਲੱਗ ਵੱਛੀ ਆ ਬਾਈ।
ਲਿਆ ਬਾਈ ਕਮਾਲਾ।
ਆਜੋ ਪਤਾ।
ਸੋ ਜਰਸੀ ਨਸਲ ਦੀ ਇਹ ਵੱਛੀ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸੂਆ ਇਹਨੇ ਪਹਿਲਾ ਸੂਣਾ, ਹਜੇ ਟਾਈਮ ਇਹਦਾ ਪਿਆ ਹਫਤੇ ਵਾਂਗੂ, ਦਿਨ ਇਹਨੇ ਲੈ ਜਾਣੇ। ਦੋ ਵਹਿੜਾਂ ਦੱਸੋ, ਦੋਨੇ ਹੀ ਸੁਨੱਖੀਆਂ ਜਿਹੜੀਆਂ ਅੱਜ ਤੁਹਾਨੂੰ ਦਿਖਾਈਆਂ। ਰੇਟ ਤੁਹਾਨੂੰ ਵੀਡੀਓ 'ਚ ਦੱਸਦੇ ਆ, ਬਾਕੀ ਤੁਸੀਂ ਇਦੋਂ ਅੱਗੇ ਤਸੱਲੀ ਕਰਿਓ ਜਿਹੜਾ ਨਗ ਤੁਹਾਨੂੰ ਚਾਹੀਦਾ।
ਬਾਕੀ ਐ ਨਹੀਂ ਬਈ ਕੋਈ ਦੂਰੋਂ ਲਈਆਂ, ਆਪਣੀ ਏਰੀਏ ਦੀਆਂ ਵੱਛੀਆਂ ਦੋਨੇ।
ਠੀਕ ਹੈ, ਇੱਥੋਂ ਲੋਕਲ ਹੀ ਬਾਈ ਕਹਿੰਦਾ ਖਰੀਦੀਆਂ ਤੇ ਸੋਹਣੀਆਂ ਵਹਿੜਾਂ ਅੱਜ ਦੋਵਾਂ ਦੀ ਤੁਹਾਨੂੰ ਵੀਡੀਓ ਦਿਖਾਤੀ ਹੈ।
ਹਾਂਜੀ।
ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।
ਦੰਦ ਦਿਖਾਉਣੇ ਆ ਤਾਂ ਦਿਖਾ ਵੀ ਦਿੰਨੇ ਆ ਬਾਈ।
ਦਿਖਾ ਦੇ ਦੰਦ ਫਿਰ।
ਹਾਂਜੀ,
ਸੋ ਦੰਦ ਦੋਸਤੋ ਇਹਦੇ ਤੁਹਾਨੂੰ ਦਿਖਾ ਹੀ ਦਿੰਨੇ ਆ,
ਮਾਰ ਦੋ ਕੈਮਰਾ ਬਾਈ।
ਕਨਫਰਮ ਹੈ ਦੋਂਦੀ ਵੱਛੀ। ਓਕੇ ਹੋ ਗਈ ਬਾਈ। ਸੋ ਅੱਜ ਦੀ ਜਿਹੜੀ ਵੀਡੀਓ ਸੀ ਦੋਸਤੋ, ਇਹਦੇ 'ਚ ਇਹ ਦੋ ਨਗ ਤੁਹਾਨੂੰ ਦਿਖਾਉਣੇ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।